ਮੈਂ ਪ੍ਰਭੂ ਯੀਸੂ masih ਜੀ ਦੇ ਜੀਵਨ ਤੋਂ ਗੱਲ ਕਰੂੰਗਾ। ਪ੍ਰਭੂ ਯੀਸੂ masih ਦਾ ਜਨਮ ਬੈਤਲਹਿਮ ਦੇ ਵਿੱਚ ਹੋਇਆ। ਹੈਰੋਦੇਸ, ਪੈਂਤੂਸ, ਪਿਲਾਤੂਸ ਦੇ ਵਿੱਚ ਉਹਨਾਂ ਨੇ ਦੁੱਖ ਉਠਾਏ। ਉਦੋਂ ਕ੍ਰਿਸਚੀਅਨਿਟੀ ਨਹੀਂ ਸੀ, ਪਰ ਪ੍ਰਭੂ ਯੀਸੂ masih ਚੱਲੇ ਤੇ ਉਹਨਾਂ ਨੇ ਨੀਂਹ ਪੱਥਰ ਰੱਖਿਆ। ਉਸ ਤੋਂ ਬਾਅਦ ਕ੍ਰਿਸਚੀਅਨਿਟੀ ਆਈ। ਚਾਹੇ ਮੈਂ ਨੀਂਹ ਪੱਥਰ ਰੱਖਿਆ, ਚਾਹੇ ਤੁਸੀਂ ਰੱਖਿਆ, ਚਾਹੇ ਜਾਗਰੂਕਤਾ ਹੋਈ, ਚਾਹੇ ਮਿਲ ਕੇ ਆਈ, ਅੱਜ Punjab 'ਚ ਮਸੀਹਤ ਆਈ ਹੈ ਤੇ ਉਹਨੂੰ ਟੋਟੇ ਟੋਟੇ ਨਾ ਕਰੋ ਮੇਰੇ ਭੈਣੋ ਭਰਾਓ। ਨਾ ਫਿਰਕਾ ਪ੍ਰਸਤੀ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਓ, ਨਾ ਵੰਡ ਪਾਉਣ ਵਾਲੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਓ। ਬੜਾ ਸੰਘਰਸ਼ ਕੀਤਾ ਆ, ਇਹ ਕਾਲੀ ਤੋਂ ਚਿੱਟੀ ਦਾੜ੍ਹੀ ਹੋ ਗਈ ਹੈ, ਪਰ ਪ੍ਰਭੂ ਨੇ ਇਹ ਬਾਲ ਕੇਸ ਕਾਲੇ ਰੱਖੇ ਆ, ਰੰਗ ਨਹੀਂ ਲਾਇਆ ਮੈਂ ਕਦੀ। ਮੈਂ ਤੁਹਾਨੂੰ ਦੱਸਦਾ, ਮੈਂ ਕੁਦਰਤ ਦੇ ਨਾਲ, ਖੁਦਾ ਦੇ ਨਾਲ, ਪ੍ਰਭੂ ਦੇ ਵਚਨਾਂ ਦੇ ਨਾਲ ਚੱਲਿਆ, ਕਦੀ ਰੰਗ ਨਹੀਂ ਲਾਇਆ। ਪਵਨ ਜੋਸਫ ਜੀ, ਜੈ ਯਿਸੂ masih ਦੀ। ਜਗਦੀਸ਼ ਕੁਮਾਰ ਜੀ, ਜੈ ਯਿਸੂ masih ਦੀ। ਮੈਂ ਜੋ ਕਹਿਣਾ ਚਾਹਨਾ, ਅੱਜ ਨਜ਼ਰ ਮਾਰੋ ਪੂਰੇ Punjab ਦੇ ਉੱਤੇ। ਦੁੱਖ ਲੱਗਿਆ ਮੈਨੂੰ ਉਸ ਘੜੀ ਵੀ ਇੱਕ ਨੌਜਵਾਨਾਂ ਦਾ ਗਰੁੱਪ ਬਰਨਾਲੇ ਬਠਿੰਡੇ ਦੀ ਹੱਦ ਤੇ ਜਾਂਦਾ ਆ, ਸ਼ਾਇਦ ਰਾਮਪੁਰਾ ਫੂਲ ਜਾਂ ਤਪਾ ਕੋਈ ਜਗ੍ਹਾ ਦੇ ਉੱਤੇ ਜਾਂਦਾ ਹੈ, ਤੇ ਜਾ ਕੇ ਗਿਰਜਾ ਘਰ ਦੇ ਵਿੱਚੋਂ ਇੱਕ ਸਾਡੇ ਭਰਾ sikh ਨੂੰ ਕੱਢ ਕੇ ਕੁੱਟਦੇ ਆ, ਉਹਨਾਂ ਦੇ ਕਕਾਰ ਲਾ ਲੈਂਦੇ ਆ। ਬਹੁਤ ਦੁੱਖ ਲੱਗਿਆ ਮਨ ਨੂੰ, ਬਹੁਤ ਦੁੱਖ ਲੱਗਿਆ ਵੀ ਕੀ ਯਾਰ ਇਹ ਲੋਕ ਕੀ ਕਰ ਰਹੇ ਨੇ, ਭਾਈਚਾਰਕ ਸਾਂਝ ਤੋੜਨ ਦੀ ਗੱਲ ਕਰ ਰਹੇ ਨੇ। ਫਿਰ ਉਸ ਤੋਂ ਬਾਅਦ ਇੱਕ ਗੱਲ ਆਉਂਦੀ ਹੈ ਕਿ ਰਾਜਪੁਰੇ ਦੇ ਵਿੱਚ ਸਾਡੇ masih ਵਿਸ਼ਵਾਸੀਆਂ ਤੇ ਤਸ਼ੱਦਦ ਕੀਤੀ ਜਾਂਦੀ ਹੈ। ਫਿਰ ਇੱਕ ਗੱਲ ਆਉਂਦੀ ਹੈ ਕਿ ਗੁਰਦਾਸਪੁਰ ਦੇ ਵਿੱਚ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਹਰਜੋਤ ਸ਼ੈਟੀ ਜੀ, ਜੈ ਯਿਸੂ masih ਦੀ। ਪਰਿਵਾਰ ਠੀਕ ਹੈ ਜੀ? ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਸਾਰੇ ਭੈਣਾਂ ਭਰਾਵਾਂ ਦੀਆਂ ਦੁਆਵਾਂ ਨੇ, ਪਰਿਵਾਰ ਵੀ ਠੀਕ ਹੈ, ਤੁਹਾਡਾ ਭਰਾ ਵੀ ਠੀਕ ਹੈ। ਫਿਰ ਉਸ ਤੋਂ ਬਾਅਦ ਗੱਲਾਂ ਆਉਂਦੀਆਂ ਨੇ ਕਿ ਸਾਡੇ ਭੈਣ ਭਰਾ ਆਪਸ ਦੇ ਵਿੱਚ ਇੱਕ ਦੂਜੇ ਦੇ ਉਲਟ ਚੱਲਦੇ ਨੇ। ਗੱਲ ਕੀਤੀ ਸੀ ਬਗੈਰ ਦਾੜ੍ਹੀ ਤੋਂ ਜਲੰਧਰ ਦੇ ਵਿੱਚ, ਸਾਡੇ ਬਜ਼ੁਰਗਾਂ ਨੇ ਕਿਹਾ ਸੀ ਕਰਤੀ, ਤੇ ਉਹੀ ਬਜ਼ੁਰਗਾਂ ਨੇ ਸਾਨੂੰ ਨਿੰਦਤਾ। ਅੱਜ ਦੁੱਖ ਲੱਗਿਆ ਜਦੋਂ ਕੋਈ ਬੋਲਿਆ ਨਹੀਂ।
ਤਕਲੀਫ ਹੋਈ, ਕੋਈ ਉੱਠਿਆ ਨਹੀਂ। ਉੱਠਾਂਗੇ, ਜਾਗਦੇ ਆਂ, ਪੰਜਾਬੀ ਆਂ। ਮੈਂ ਆਪਣੇ ਐਂਟੀ ਕ੍ਰਾਈਸਟ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਆਂ। Albert Dua, ਯਾਨੀ ਚਮਕਣ ਵਾਲੀ ਦੁਆ। ਨੈੱਟ ਤੋਂ ਸਰਚ ਕਰਿਓ, ਡਿਕਸ਼ਨਰੀਆਂ ਚੋਂ ਚੈੱਕ ਕਰਿਓ। ਐਲਬਰਟ ਦਾ ਗ੍ਰੇਟ ਸੇਂਟ ਦੀ ਪਿੱਛੇ ਫੀਸਟ ਮਨਾਈ ਹੈ। ਅਹੁਦਿਆਂ ਅਹੁਦਿਆਂ ਦਾ ਲਾਲਚ ਨਹੀਂ ਹੈ, ਜਾਗ੍ਰਿਤੀ ਲਿਆਣੀ ਹੈ। ਨਾ ਐਮਐਲਏ ਬਣਨਾ, ਨਾ ਐਮਪੀ ਬਣਨਾ, ਨਾ ਮੰਤਰੀ ਬਣਨਾ, ਜਾਗ੍ਰਿਤੀ ਲਿਆਣੀ ਹੈ। ਆਪਣੀ ਕੌਮ ਜਗਾਣੀ ਹੈ ਯਾਰ, ਜਗਾਣੀ ਹੈ, ਤਾਂ ਕਿ ਮੇਰੇ ਲੋਕਾਂ ਚੋਂ ਡਰ ਨਿਕਲ ਜਾਏ ਵੀ ਅਸੀਂ ਐਮਐਲਏ ਨਹੀਂ ਬਣ ਸਕਦੇ। ਹਾਂ, ਵੋਟਾਂ ਵੀ ਲੈਣੀਆਂ, ਬੜੇ ਸੋਹਣੇ ਬੋਲਦੇ ਆ, ਇਹ ਵੋਟਾਂ ਦੀ ਰਾਜਨੀਤੀ ਹੈ, ਵੋਟਾਂ ਵੀ ਲੈਣੀਆਂ, ਸਾਡਾ ਹੱਕ ਹੈ। ਜਦ ਤੁਹਾਡੇ ਵਾਲੇ ਜਾ ਕੇ ਬਾਹਰਲੇ ਕ੍ਰਿਸਚੀਅਨ ਕੰਟਰੀਆਂ ਦੇ ਵਿੱਚ ਐਮਪੀ ਮਿਨਿਸਟਰ ਬਣ ਸਕਦੇ ਆ, ਤਾਂ ਅਸੀਂ ਤਾਂ ਜੰਮਪਲ ਇੱਥੇ ਦੇ ਆ ਯਾਰ, ਗੁਲਾਮੀ ਕੀਤੀ ਹੈ, ਦੁੱਖ ਝੱਲੇ ਨੇ, ਮਹਿਸੂਸ ਕੀਤਾ ਸਾਡੇ ਬਜ਼ੁਰਗਾਂ ਨੇ। ਕੀ ਕੀ ਮਹਿਸੂਸ ਕੀਤਾ? ਮੈਂ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਗਿਆ, ਮੈਂ Amritsar ਦੇ ਇਲਾਕਿਆਂ ਦੇ ਵਿੱਚ ਗਿਆ, 12-12, 1-1 ਵਜੇ ਗਿਆ, 2-2 ਵਜੇ ਗਿਆ, 3-3 ਵਜੇ ਤੜਕੇ ਗਿਆ, 4-4 ਵਜੇ ਗਿਆ, ਪਰਾਲੀਆਂ ਤੇ ਪ੍ਰਚਾਰ ਕੀਤਾ ਹੈ। ਤਾਂ ਦੇਖਿਆ ਉਹਨਾਂ ਦੇ ਦੁੱਖ ਦਰਦ। ਚੌਧਰੀ ਤੁਸੀਂ ਲੋਕ ਉਹਨਾਂ ਨੂੰ ਕਹਿੰਦੇ ਸੀ, ਚੌਧਰੀਆ ਤੈਨੂੰ ਕੀ ਪੈਸਿਆਂ ਦੀ ਲੋੜ ਹੈ? 50 ਰੁਪਏ ਉਹਨਾਂ ਦੀ ਦਿਹਾੜੀ ਹੁੰਦੀ ਸੀ, 10 ਰੁਪਏ ਟਕਾ ਕੇ ਤੋਰ ਦਿੰਦੇ ਸੀ, ਸੁੱਕੀਆਂ ਰੋਟੀਆਂ ਦੇ ਕੇ ਤੋਰ ਦਿੰਦੇ ਸੀ। ਅੱਜ ਸੋਸ਼ਲ ਮੀਡੀਆ ਨੇ ਜੇ ਸਾਨੂੰ ਪ੍ਰਚਾਰ ਕਰਨ ਦਾ, ਸਾਡਾ ਪ੍ਰਭੂ ਦਾ ਨਾਂ ਲੈਣ ਦਾ ਹੱਕ ਦੇ ਦਿੱਤਾ, ਤੁਹਾਨੂੰ ਕੀ ਤਕਲੀਫਾਂ ਹੋ ਗਈਆਂ ਯਾਰ? ਅੱਜ ਜਿਹੜੇ ਭੈਣ ਭਰਾ ਸਾਡੇ ਜੱਟ ਪਰਿਵਾਰ ਚੋਂ, ਪੰਡਤ ਪਰਿਵਾਰ ਦੇ ਵਿੱਚੋਂ, ਖੱਤਰੀ ਪਰਿਵਾਰ ਦੇ ਵਿੱਚੋਂ ਆਏ ਨੇ, ਸਾਰੇ ਜਨਰਲ ਕਾਸਟਾਂ ਚੋਂ ਆਏ ਆ। ਐਵੇਂ ਨਾ ਹਮੇਸ਼ਾ ਐਸਸੀ ਕਾਸਟਾਂ ਤੇ ਇਲਜ਼ਾਮ ਲਾਈ ਜਾਇਆ ਕਰੋ, ਬਦਲ ਗਏ, ਬਦਲ ਗਏ। ਮੈਂ ਕਹਿੰਦਾ ਬਦਲੇ ਆ, ਧਰਮ ਪਰਿਵਰਤਨ ਹੋਇਆ ਆ, ਪਰ ਜਨਰਲ ਕੈਟਾਗਰੀਆਂ ਚੋਂ ਵੀ ਹੋਇਆ ਤੇ ਸਾਰੀਆਂ, ਕਿਉਂਕਿ ਪ੍ਰਭੂ ਯੀਸੂ masih, ਖੁਦਾਵੰਦ ਯਹੋਵਾ ਤੇ ਰੂਹ ਪਾਕ ਕਦੀ ਇਹ ਮਹਿਸੂਸ ਨਹੀਂ ਕਰਦੇ, ਉਹ ਇਨਸਾਨ ਮੰਨਦੇ ਆ। ਜਾਤਾਂ ਪਾਤਾਂ ਤੁਸੀਂ ਬਣਾਈਆਂ ਨੇ, ਕਾਸਟ ਤੁਸੀਂ ਬਣਾਈ ਹੈ। ਅੱਜ ਜਦੋਂ ਗੱਲ ਆਈ ਜਲੰਧਰ ਦੇ ਇਨਸੀਡੈਂਟ ਤੇ, ਦੁੱਖ ਲੱਗਿਆ ਸਾਨੂੰ ਵੀ ਬੱਚੀ ਦੇ ਨਾਲ ਘਟਨਾ ਹੋਈ। ਹੱਲੇ ਨਹੀਂ ਪਤਾ, ਕਾਨੂੰਨ ਦੱਸੇਗਾ ਵੀ ਕਿਹਨੇ ਘਟਨਾ ਕੀਤੀ, ਕਿੱਦਾਂ ਘਟਨਾ ਵਾਪਰੀ ਹੈ। ਜਦੋਂ ਗੱਲ ਆ ਗਈ ਇੱਕ Singh ਦੇ ਉੱਤੇ, ਤੇ ਤੁਸੀਂ ਧਰਮ ਪਰਿਵਰਤਨ ਦਾ ਨਾਂ ਲਾਤਾ, ਤੁਸੀਂ ਪ੍ਰਵਾਸੀਆਂ ਦਾ ਨਾਂ ਲਾਤਾ। ਓਏ ਅਸੀਂ ਸਾਡੇ ਪ੍ਰੋਫਟ ਨੂੰ ਜਾਅਲੀ ਗੱਲਾਂ ਕਰਕੇ, ਝੂਠੀਆਂ ਗੱਲਾਂ ਕਰਕੇ ਪ੍ਰੋਫਟ ਬਜਿੰਦਰ ਨੂੰ ਸਲਾਖਾਂ ਪਿੱਛੇ ਭੇਜਤਾ ਸੀ, ਤਾਂ ਬੋਲੇ ਹੀ ਨਹੀਂ, ਚੂੰ ਵੀ ਨਹੀਂ ਕੀਤੀ। ਕਿਉਂ? ਕਿਉਂਕਿ ਕਾਲੀਆਂ ਭੇਡਾਂ ਸਾਡੇ ਵਿੱਚ ਆ ਗਈਆਂ ਸੀ। ਪਰ ਮੈਂ ਉਹਨਾਂ ਨੂੰ, ਕਾਲੀਆਂ ਭੇਡਾਂ ਨੂੰ ਵੀ ਕਹੂੰਗਾ, ਤੌਬਾ ਕਰੋ, ਪਛਤਾਵਾ ਕਰੋ, ਨਹੀਂ ਤਾਂ ਨੁਕਸਾਨ ਹੋਣਾ ਆ। ਇਹ ਪ੍ਰਭੂ ਯੀਸੂ masih ਦੀ ਕੌਮ ਹੈ।
ਮੈਂ ਬਹੁਤ ਧੰਨਵਾਦੀ ਹਾਂ ਅਪੋਸਲ ਅੰਕੁਰ ਯੂਸਫ ਨਰੂਲਾ ਜੀ ਦਾ, ਅੰਕੁਰ ਯੂਸਫ ਨਰੂਲਾ ਜੀ ਦਾ, ਕਿਉਂਕਿ ਉਹਨਾਂ ਨੇ ਕ੍ਰਿਸਚੀਅਨਿਟੀ ਠੋਕ ਕੇ ਡੰਕੇ ਦੀ ਚੋਟ ਤੇ ਅਪਣਾਈ ਹੈ। ਤੇ ਜੇ ਇਹੀ ਬਜਿੰਦਰ Singh ਜੀ ਵੀ ਅਪਣਾ ਲੈਂਦੇ ਤੇ ਕੀ ਜਾਂਦਾ ਸੀ? ਬਾਕੀਆਂ ਨੂੰ ਮੈਂ ਕਹੂੰਗਾ ਜਿਹੜੇ ਪ੍ਰਚਾਰ ਕਰ ਰਹੇ ਨੇ, ਪਵਿੱਤਰ ਬਾਈਬਲ ਦਾ ਪ੍ਰਚਾਰ ਕਰ ਰਹੇ ਨੇ, ਈਸਾਈ ਧਰਮ ਦਾ ਪ੍ਰਚਾਰ ਕਰ ਰਹੇ ਨੇ, ਓਏ ਐਕਸੈਪਟ ਕਰੋ ਤੁਸੀਂ ਸਾਰੇ ਪ੍ਰਭੂ ਦੇ ਦਾਸੋ ਕਿ ਤੁਸੀਂ ਕ੍ਰਿਸਚੀਅਨ ਹੋ, ਤੁਸੀਂ ਜੀਸਸ ਦੇ ਬਲੀਵਰ ਹੋ ਤੇ ਤੁਸੀਂ ਕ੍ਰਿਸਚੀਅਨਿਟੀ ਅਡਾਪਟ ਕਰ ਲਈ ਹੈ। ਫਿਰ ਮੈਂ ਦੇਖੂੰਗਾ, ਕੱਲਾ ਇਨਸਾਨ ਹੈ, ਫਿਰ ਮੈਂ ਦੇਖੂੰ, ਮੈਂ ਕਹਿਣਾ ਹੁੰਦਾ ਅੱਗੇ ਵੀ ਜਾਤ ਸਾਡੀ ਆ ਢੱਠੇ, ਖਾਣ ਪੀਣ ਨੂੰ ਅਲੱਗਾ ਅਲੱਗਾ, ਲੜਨ ਭਿੜਨ ਨੂੰ ਇਕੱਠੇ। ਫਿਰ ਮੈਂ ਦੇਖੂੰ ਕਿਹੜਾ ਸਾਡੇ ਕਿਸੇ ਪ੍ਰੋਫਟ ਨੂੰ, ਕਿਸੇ ਅਪੋਸਲ ਨੂੰ ਅੰਦਰ ਕਰਦਾ ਹੈ। ਪਵਿੱਤਰ ਬਾਈਬਲ ਦੇ ਵਚਨ, ਅੱਜ ਤੁਸੀਂ ਪ੍ਰਵਾਸੀਆਂ ਦੀ ਗੱਲ ਕਰ ਸਕਦੇ ਹੋ, ਕਰਦੇ ਹੋ, ਉਹ ਯਾਰ ਇੱਕ ਨਿਗਾਹ ਮਾਰੋ, ਗੁਰੂ ਸਾਹਿਬ ਦਾ ਜਨਮ ਪਟਨਾ ਦੇ ਵਿੱਚ ਹੋਇਆ, ਕਿਉਂ ਇਦਾਂ ਦੀਆਂ ਗੱਲਾਂ ਕਰਦੇ ਹੋ? ਉਹਨਾਂ ਨੇ ਪੰਜ ਪਿਆਰੇ ਸਾਜੇ, ਕਿਉਂ ਇਦਾਂ ਦੀਆਂ ਗੱਲਾਂ ਕਰਦੇ ਹੋ? ਉਹ ਯਾਰ ਇੱਕ ਮਾਨਸਿਕਤਾ ਹੁੰਦੀ ਇਨਸਾਨ ਦੀ, ਕਾਲੇ ਰੰਗ ਨਾਲ ਨਫ਼ਰਤ ਕਰਨੀ, ਗੋਰੇ ਰੰਗ ਨਾਲ ਨਫ਼ਰਤ ਕਰਨੀ, ਪੀਲੇ ਰੰਗ ਨਾਲ ਨਫ਼ਰਤ ਕਰਨੀ, ਪਰ ਇਹ ਨਹੀਂ ਹੁੰਦਾ ਵੀ ਉਹ ਮਾਨਸਿਕਤਾ ਕੋਈ ਧਰਮ ਦੇ ਨਾਲ ਜੁੜੀ ਹੋ। ਅੱਜ ਤੁਸੀਂ ਖਾਂਬੜਾ ਚਰਚ ਦਾ ਨਾਂ ਲੈ ਰਹੇ ਹੋ ਵੀ ਉਹ ਖਾਂਬੜਾ ਚਰਚ ਜਾਂਦਾ ਸੀ, ਜਾਂਦਾ ਸੀ। ਹਾਂ, ਮੈਂ ਸਾਰੇ Punjab ਨੂੰ ਕਹੂੰਗਾ ਵੀ ਚਰਚਾਂ 'ਚ ਆਓ, ਤੁਹਾਡਾ welcome ਹੈ। ਧਰਮ ਪਰਿਵਰਤਨ ਦੀ ਗੱਲ ਵੀ ਮੈਂ ਕਹੂੰਗਾ, ਧਰਮ ਪਰਿਵਰਤਨ ਵੀ ਕਰੋ, ਕਿਉਂਕਿ ਸੰਵਿਧਾਨ ਨੇ ਸਾਨੂੰ ਇਜਾਜ਼ਤ ਦਿੱਤੀ, ਹੱਕ ਦਿੱਤੀ ਆ। ਬਾਈ ਜੀ, ਪ੍ਰਭੂ ਯੀਸ਼ੂ masih ਦਾ ਪ੍ਰਚਾਰ ਕੱਲਾ Punjab 'ਚ ਪਹਿਲੀ ਵਾਰ ਨਹੀਂ ਹੋਣ ਲੱਗਿਆ। ਪ੍ਰਭੂ ਯੀਸ਼ੂ masih ਦਾ ਪ੍ਰਚਾਰ ਦੁਨੀਆ 'ਚ ਪਹਿਲੀ ਵਾਰ ਨਹੀਂ ਹੋਣ ਲੱਗਿਆ। ਪਵਿੱਤਰ ਬਾਈਬਲ ਦਾ ਪ੍ਰਚਾਰ ਪਹਿਲੀ ਵਾਰ ਨਹੀਂ ਹੋਣ ਲੱਗਿਆ। ਥੋੜੇ ਦਿਨਾਂ 'ਚ ਤੁਹਾਨੂੰ ਦਿਖਾਊਂਗਾ ਲੱਖਾਂ ਸਾਲ ਪੁਰਾਣਾ ਇਤਿਹਾਸ Punjab ਦਾ, ਕਿੱਥੇ ਕ੍ਰਿਸਚੀਅਨਿਟੀ ਸੀ। ਲੱਖਾਂ ਸਾਲ ਦੀ ਗੱਲ ਕਰਦਾ ਮੈਂ, ਯਹੋਵਾ ਪਰਮੇਸ਼ਵਰ ਦੀ ਗੱਲ ਕਰਦਾ ਮੈਂ, ਰੂਹ ਪਾਕ ਦੀ ਗੱਲ ਕਰਦਾ। ਪ੍ਰਭੂ ਯੀਸ਼ੂ masih ਦਾ ਜਨਮ, ਖੁਦਾ ਬਾਪ ਦੇ ਬੇਟੇ ਦਾ ਜਨਮ ਤਾਂ ਹੋਇਆ ਨਾ 2500 ਸਾਲ ਪਹਿਲਾਂ, 2025 ਸਾਲ ਪਹਿਲਾਂ। ਪਰ ਮੈਂ ਤੁਹਾਨੂੰ ਮਸੀਹਤ Punjab ਦੇ ਵਿੱਚ ਦਿਖਾਊਂਗਾ ਜਿਹੜੀ ਲੱਖਾਂ ਸਾਲ ਪੁਰਾਣੀ ਹੈ ਤੇ ਸਾਡੇ ਯਹੋਵਾ ਪਰਮੇਸ਼ਵਰ ਨੂੰ ਮੰਨਣ ਵਾਲੇ ਆਂਦੇ ਆ ਗ੍ਰੇਵਸ ਉੱਤੇ ਨੇ। ਦਿਨਾਂ 'ਚ ਦਿਖਾਊਂਗਾ ਮੈਂ ਤੁਹਾਨੂੰ, ਕਿਉਂਕਿ ਪ੍ਰਭੂ ਯੀਸ਼ੂ masih, ਖੁਦਾ ਬਾਪ ਤੇ ਰੂਹ ਪਾਕ ਤੇ ਖੁਦਾ ਰੂਹ ਪਾਕ ਤੇ ਰੂਹ ਮਾਂ ਮੇਰੇ ਨਾਲ ਹੈ। ਉਹ ਮੈਨੂੰ ਮਾਰਗਦਰਸ਼ਕ ਕਰਦੇ ਨੇ ਕਿੱਥੇ ਜਾਣਾ, ਕਿਵੇਂ ਜਾਣਾ। ਅੱਜ ਤੁਸੀਂ ਕੀ ਗੱਲ ਕਰ ਰਹੇ ਹੋ ਵੀ ਜਿਸ ਬੰਦੇ ਨੇ ਘਟੀਆ ਹਰਕਤ ਕੀਤੀ, ਜਲੰਧਰ ਦੇ ਵਿੱਚ ਉਹ ਖਾਂਬੜਾ ਚਰਚ ਜਾਂਦਾ ਸੀ? ਹਾਂ ਜਾਂਦਾ ਸੀ। ਫੇਰ ਕੀ ਹੋ ਗਿਆ? ਕਦੋਂ ਉਹਦੇ ਤੇ ਸ਼ੈਤਾਨ ਹਾਵੀ ਹੋ ਗਿਆ, ਕਦੋਂ ਉਹਦੇ ਤੇ ਕੀ ਗੱਲ ਹੋ ਗਈ, ਸਾਨੂੰ ਥੋੜੀ ਪਤਾ ਆ। ਇਹ ਤਾਂ ਕੋਰਟ ਦੱਸੇ, ਕਾਨੂੰਨ ਦੱਸੇਗਾ। ਸਾਡੇ ਚਰਚਾਂ 'ਚ ਸਾਰਿਆਂ ਦਾ ਮੋਸਟ welcome ਹੈ, ਮਿਨਿਸਟਰੀਆਂ 'ਚ welcome ਹੈ, ਸਾਡਾ ਪਰਿਵਾਰ ਹੈ। ਰੋਮਨ ਕੈਥੋਲਿਕ ਚਰਚ ਧਰਮ, ਪ੍ਰੋਟੈਸਟੈਂਟ ਚਰਚ ਧਰਮ, ਪ੍ਰੋਟੈਸਟੈਂਟ ਚਰਚ ਦੇ ਸਾਰੇ ਪਾਰਟ ਧਰਮ, ਪੈਂਟੀਕੋਸਟਲ ਚਰਚ ਧਰਮ, ਸਾਡੀਆਂ ਮਿਨਿਸਟਰੀਆਂ ਧਰਮ, ਸਾਰੇ ਅਸੀਂ ਇਕੱਠੇ ਆ। ਸਾਡੀ ਆਪਸੀ ਲੜਾਈ ਹੋ ਸਕਦੀ ਹੈ, ਪਰ ਆਹ ਕਤਈ ਨਾ ਸੋਚਿਓ ਧਰਮ ਪਰਿਵਰਤਨ। ਓਏ ਧਰਮ ਪਰਿਵਰਤਨ, ਐਂਟੀ ਕਨਵਰਸ਼ਨ ਬਿੱਲ ਕਰਾਓ ਪਾਸ। ਨਾ ਪਾਸ ਹੋਇਆ ਤੇ ਨਾ ਪਾਸ ਅਸੀਂ Punjab 'ਚ ਹੋਣ ਦੇਣਾ। ਇਹ ਨਾ ਸਮਝੋ ਵੀ ਅਸੀਂ ਬਾਕੀ ਸਟੇਟਾਂ ਵਰਗੇ ਲੋਕ ਆ। ਬਾਈ ਜੀ, ਸਭ ਤੋਂ ਵੱਧ ਕ੍ਰਿਸਚੀਅਨ ਕੰਟਰੀਆਂ ਦੇ ਵਿੱਚ Punjab ਤੋਂ ਗਏ ਲੋਕ ਨੇ। ਮੂਰਖ ਨਾ ਬਣਿਓ। ਇੰਗਲਿਸ਼ ਬਹੁਤ ਆਂਦੀ ਹੈ, ਤੁਸੀਂ ਆਪਣਾ ਪ੍ਰਾਊਡ ਸਮਝਦੇ ਇੰਗਲਿਸ਼ ਬੋਲ ਕੇ। ਅਸੀਂ ਇੰਗਲਿਸ਼ 'ਚ ਜੰਮੇ ਆ, ਇੰਗਲਿਸ਼ 'ਚ ਪਲੇ ਆ, ਇੰਗਲਿਸ਼ 'ਚ ਮਰਨਾ ਆ, ਪਰ ਹੈ ਪੰਜਾਬੀ, ਖੂਨ ਪੰਜਾਬੀ ਹੈ। ਕਦੀ ਨਹੀਂ ਤੁਹਾਨੂੰ ਨਿੰਦਿਆ ਯਾਰ, ਨਹੀਂ ਨਿੰਦਦੇ। ਅੱਜ ਕੀ ਕਰਤਾ ਤੁਸੀਂ? ਇੱਕ ਬੱਚੀ ਦਾ ਰੇਪ ਹੋਇਆ, ਤੁਸੀਂ ਕਹਿ ਦਿੱਤਾ ਵੀ ਉਹ ਉੱਥੇ ਗਿਆ। ਯਾਰ ਕਾਨੂੰਨ ਨੇ ਜੇ ਸਾਡੇ ਪ੍ਰੋਫਟ ਬਜਿੰਦਰ Singh ਨੂੰ ਰੇਪ ਦੇ ਕੇਸ 'ਚ ਭੇਜਤਾ, ਅਸੀਂ ਚੂੰ ਤੱਕ ਨਹੀਂ ਕੀਤੀ। ਅਸੀਂ ਕਾਨੂੰਨ ਦੀ ਇੱਜ਼ਤ ਕਰਦੇ ਹਾਂ, ਪਰ ਜੇ ਤੁਸੀਂ ਗਲਤ ਕਾਨੂੰਨ ਲਵਾਓਗੇ, ਬਰਦਾਸ਼ਤ ਨਹੀਂ ਹੈ। ਸਾਡੇ ਤੋਂ ਵੱਡੀਆਂ ਕੋਈ ਰੈਲੀਆਂ ਨਹੀਂ ਕੱਢ ਸਕਦਾ, ਸਾਡੇ ਤੋਂ ਵੱਡੀ ਕੋਈ ਆਵਾਜ਼ ਨਹੀਂ ਚੱਕ ਸਕਦਾ। ਸਾਨੂੰ ਨਾ ਕਿਸੇ ਚੈਨਲ ਦੀ ਲੋੜ ਹੈ, ਇਹ ਸੋਸ਼ਲ ਮੀਡੀਆ ਤੇ ਚੱਲਣਾ ਹੈ। ਤੇ ਮੈਂ ਤੁਹਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਇੱਕ ਗੱਲ ਦੱਸਣੀ ਚਾਹਨਾ ਹੈ ਕਿ ਮੇਰੇ ਨਾਂ ਦੇ ਉੱਤੇ Punjab ਭਰ ਦੇ ਵਿੱਚ ਝੂਠੀਆਂ ਐਪਲੀਕੇਸ਼ਨਾਂ ਪਾਈਆਂ, ਨਾ ਮੈਂ ਐਪਲੀਕੇਸ਼ਨ ਕੋਈ ਦਿੱਤੀ। ਮੈਂ ਕੌਮ ਦੀ ਲੜਾਈ ਲੜਦਾ ਆਇਆ, ਕੌਮ ਦੀ ਲੜਾਈ ਲੜਦਾ ਰਿਹਾ ਆ ਤੇ ਕੌਮ ਦੀ ਲੜਾਈ ਲੜਦਾ ਰਹੂੰਗਾ। ਆਪਣੇ ਸਵਾਰਥਾਂ ਦੇ ਲਈ ਜੇ ਕੋਈ ਮੇਰੇ ਐਂਟੀ ਬੋਲਿਆ, ਮੈਨੂੰ ਕੋਈ ਦੁੱਖ ਨਹੀਂ। ਮੈਂ ਚਾਹੁੰਦਾ ਉਹ ਅੱਗੇ ਵਧਣ, ਮੇਰੇ ਭੈਣ ਭਰਾ ਆ। ਮੈਂ ਹਮੇਸ਼ਾ ਚਾਹਿਆ ਨੌਜਵਾਨ ਅੱਗੇ ਵਧਣ, ਪਰ ਜਿਹਨੇ ਵੀ ਸਾਡੀ ਕੌਮ ਵੱਲ, ਸਾਡੇ ਸਿਸਟਮ ਵੱਲ ਤੇ ਹੋਰ ਪਾਸੇ ਕੋਈ ਗੱਲ ਕਰਤੀ, ਇੱਟ ਨਾਲ ਇੱਟ ਖੜਕਾ ਦਾਂਗੇ। ਜਾਓ, ਚੈਲੰਜ ਹੈ। ਧਰਮ ਪਰਿਵਰਤਨ ਕਰਦੇ ਆ, ਕਰਦੇ ਸੀ, ਕਰਦੇ ਰਵਾਂਗੇ। ਮਨ ਪਰਿਵਰਤਨ ਕਰਦੇ ਸੀ, ਕਰਦੇ ਆ, ਕਰਦੇ ਰਵਾਂਗੇ, ਪਰ ਲਾਲਚ ਨਾਲ ਨਹੀਂ, ਪਿਆਰ ਨਾਲ ਕੀਤਾ ਹੈ। ਤੁਸੀਂ ਝੂਠੇ ਲੋਕ ਹੋ, ਕਿੱਦਾਂ ਦੀਆਂ ਗੱਲਾਂ ਕਰਦੇ ਹੋ ਯਾਰ, ਵੀ ਪੈਸੇ ਦੇ ਕੇ ਕਰਤਾ, ਫਲਾਨਾ ਕਰਤਾ। ਯਾਰ ਮੇਰਾ ਜਦੋਂ ਇੱਕ ਪਰਿਵਾਰ ਹੀ ਬਣ ਗਿਆ, ਮੈਂ ਐਲਬਰਟ ਹਾਂ, ਮੇਰਾ ਪਰਿਵਾਰ ਹੈ, ਉਹਦੇ ਵਿੱਚ ਮੇਰੀ ਵਾਈਫ ਹੈ, ਮੇਰੇ ਭੈਣ ਭਰਾ ਨੇ, ਮੇਰੇ ਰਿਸ਼ਤੇਦਾਰ ਨੇ, ਮੇਰੇ ਬੱਚੇ ਨੇ। ਜੇ ਉਹਨਾਂ ਨੂੰ ਜ਼ਰੂਰਤ ਪਏਗੀ ਪਰਿਵਾਰ 'ਚ ਆਉਣ ਤੋਂ, ਮੈਂ ਉਹਨਾਂ ਦੀ ਮਦਦ ਕਰੂੰਗਾ। ਜਿਹੜਾ ਮਸੀਹੀ ਪਰਿਵਾਰ 'ਚ ਆਏਗਾ, ਅੱਜ ਅਸੀਂ ਲੱਖਾਂ ਦੀ ਤਾਦਾਦ 'ਚ ਆ, ਤੈਨੂੰ ਮੈਂ ਕਿਹਾ ਕਿਸੇ ਨੂੰ ਉੱਥੇ ਲੱਗ ਗਿਆ ਪਤਾ ਵੀ ਇਹ ਲੱਖਾਂ ਨੇ, ਤੇ ਰੁਪਈਆ ਰੁਪਈਆ ਵੀ ਦਵਾਂਗੇ ਯਾਰ, 25 ਲੱਖ ਬਣ ਜਾਣਾ, ਦਵਾਂਗੇ। ਤੈਨੂੰ ਕੀ ਤਕਲੀਫ ਹੈ? ਤੁਹਾਡੇ ਕੋਲ ਇੰਨੇ ਪੈਸੇ ਆ, ਦੇ ਦਿਓ, ਵੰਡ ਦਿਓ, ਲੈ ਜਾਓ।
ਪੈਸਿਆਂ ਨਾਲ ਕੋਈ ਨਹੀਂ ਜਾਂਦਾ ਯਾਰ, ਹੀਲਿੰਗ ਨਾਲ ਜਾਂਦਾ ਹੈ। ਹੀਲਿੰਗ ਹੁੰਦੀ ਹੈ, ਸਭ ਕੁਝ ਹੁੰਦਾ, ਬੜੇ ਗਵਾਹ ਨੇ। ਤੁਹਾਡੀ ਇਹ ਮਾਰੂ ਨੀਤੀ ਤੋਂ ਡਰਦੇ ਆ। ਅੱਜ ਤੇ ਗਲੇ ਕਿਹਨੂੰ ਲਾਇਆ ਤੁਸੀਂ ਓਏ? ਤੁਸੀਂ ਕਹਿੰਦੇ ਅਸੀਂ ਸਿੱਖ ਹਾਂ, ਤੁਸੀਂ ਕਹਿੰਦੇ ਅਸੀਂ ਹਿੰਦੂ ਹਾਂ, ਤੁਸੀਂ ਕਹਿੰਦੇ ਅਸੀਂ ਆਹ ਆ। ਮੇਰੇ ਵੀ ਭੈਣ ਭਰਾ ਹਿੰਦੂ ਸਿੱਖ ਨੇ ਯਾਰ, ਉਹਨਾਂ ਨੇ ਤਾਂ ਕਦੀ ਗੱਲ ਨਹੀਂ ਕੀਤੀ। ਅਸੀਂ ਦੀਵਾਲੀ ਇਕੱਠੇ ਮਨਾਈ ਦੀ, ਅਸੀਂ ਈਦ ਇਕੱਠੇ ਮਨਾਈ ਦੀ, ਅਸੀਂ ਗੁਰਪੁਰਬ ਇਕੱਠੇ ਮਨਾਈ ਦਾ, ਅਸੀਂ ਕ੍ਰਿਸਮਸ ਇਕੱਠੇ ਮਨਾਈ ਦਾ, ਪਰ ਉਹਨਾਂ ਨੇ ਕਦੀ ਇਹ ਗੱਲ ਨਹੀਂ ਕੀਤੀ। ਤੁਸੀਂ ਕਿਹੜੇ ਚੱਕਰਾਂ 'ਚ ਇਹ ਨਾਮ ਰੱਖਣ ਆ ਗਏ ਯਾਰ? ਸਰਕਾਰ ਤੋਂ ਉੱਤੇ ਹੋ ਤੁਸੀਂ? ਤੁਸੀਂ ਉਹ ਨਾਮ, ਤੁਸੀਂ ਯਾਰ ਤਾਨਾਸ਼ਾਹੀਆਂ ਗੱਲਾਂ ਕਰਦੇ ਹੋ। ਜਾਓ, ਤੁਹਾਡੇ ਨਾਲ ਚੈਲੰਜ ਹੈ, ਝਾਕੋ ਸਾਡੇ ਚਰਚਾਂ ਵੱਲ, ਮੈਂ ਇਕੱਲਾ ਹੀ ਬਹੁਤ ਹਾਂ ਯਾਰ। ਇਸ ਲਈ ਕਾਈਂਡਲੀ, ਜਾਤ ਸਾਡੀ ਹੈ ਢੱਠੇ, ਖਾਣ ਪੀਣ ਨੂੰ ਲਹਿਦਾ ਲਹਿਦਾ ਤੇ ਲੜਨ ਭਿੜਨ ਨੂੰ ਇਕੱਠੇ। ਸਾਡੀ ਆਪਸੀ ਅੰਦਰੀ ਨਹੀਂ ਲੜਾਈ ਹੋ ਸਕਦੀ ਹੈ, ਰਿਟਾਂ ਵੀ ਪੈ ਸਕਦੀਆਂ, ਬੜਾ ਕੁਝ ਹੋ ਸਕਦਾ ਹੈ, ਪਰ ਜਿਹੜਾ ਸਾਡੀ ਧਰਮ ਵੱਲ, ਮਸੀਹਤ ਵੱਲ ਝਾਕੂਗਾ, ਉਹ ਬਖਸ਼ਿਆ ਨਹੀਂ ਜਾਏਗਾ। ਅਸੀਂ ਵੀ ਚੂੜੀਆਂ ਨਹੀਂ ਪਾਈਆਂ। ਆਹ ਜਿਹੜਾ ਹੁਣ ਨਾ ਇਲਜ਼ਾਮ ਲਾਣਾ ਬੰਦ ਕਰੋ ਵੀ ਉਹ ਫਲਾਨੇ ਥਾਂ ਜਾਂਦਾ, ਉਹ ਢਿਮਕੇ ਥਾਂ ਜਾਂਦਾ। ਬਾਈ ਜੀ, ਅਸੀਂ ਵੀ ਜਾਂਦੇ ਹਾਂ, ਹਰ ਥਾਂ ਜਾਂਦੇ ਹਾਂ, ਹਰ ਇੱਕ ਧਾਰਮਿਕ ਥਾਂ ਜਾਂਦੇ। ਇਹਦਾ ਮਤਲਬ ਗਲਤ ਹੋ ਗਏ? ਐ ਨਾ ਕਰੋ, ਕਦੀ ਉਹਨੂੰ ਪ੍ਰਵਾਸੀ ਦਾ ਨਾਂ ਦੇ ਦਿੱਤਾ, ਕਦੀ ਉਹਨੂੰ ਕ੍ਰਿਸਚਨ ਦਾ ਨਾਂ ਦੇ ਦਿੱਤਾ। ਇਦਾਂ ਦੀਆਂ ਨਿਆਣੇ ਵਾਲੀਆਂ ਗੱਲਾਂ ਨਾ ਕਰੋ। ਮੈਂ ਜਥੇਦਾਰ ਸਾਹਿਬ ਨੂੰ ਕਹੂੰਗਾ ਵੀ ਇਹ ਗੱਲਾਂ ਤੇ ਰੋਕ ਲਾਓ, ਐਵੇਂ ਇਹਦਾ ਪਾਰਟ ਨਹੀਂ ਬਣਨਾ ਆਪਾਂ, ਇਹਦੇ ਤੇ ਰੋਕ ਲਾਓ ਤੇ ਆਪਣੇ ਅੰਦਰੂਨੀ ਸਿਸਟਮ ਨੂੰ ਸੰਭਾਲੋ। ਗਾਤਰੇ ਚਰਚ ਦੇ ਵਿੱਚ ਜਾਣ ਤੇ ਗਾਤਰੇ ਵਾਲੇ ਨੇ ਗਾਤਰਾ ਲਹਾ ਦੇਣਾ ਮਾੜੀ ਗੱਲ ਹੈ। ਅਸੀਂ ਤਾਂ ਬੋਲੇ ਹੀ ਕੁਛ ਨਹੀਂ ਯਾਰ, ਪਰ ਅੱਜ ਬਰਦਾਸ਼ਤ ਦੀ ਹੱਦ ਹੋ ਗਈ, ਗਲੇ ਤੋਂ ਪਾਣੀ ਟੱਪ ਗਿਆ ਆ। ਜਿਹੜੀ ਗੱਲ ਤੁਸੀਂ ਇੱਕ ਰੇਪਿਸਟ ਬੰਦੇ ਦੀ ਸਾਡੇ ਖਾਂਬੜਾ ਚਰਚ ਨਾਲ ਲਾਤੀ, ਮੈਂ ਤੁਹਾਨੂੰ ਹੀ ਕਹੂੰਗਾ ਯਾਰ, ਜਿਨ੍ਹਾਂ ਨੇ ਲਾਈ ਆ, 5 ਮਿੰਟ ਜਾ ਕੇ ਉਹਦੀ ਮਿੱਟੀ ਤੇ ਤਾਂ ਬਹਿ ਕੇ ਦੇਖੋ, ਤੁਹਾਡੀਆਂ ਵੀ ਬਿਮਾਰੀਆਂ ਠੀਕ ਹੋ ਜਾਣੀਆਂ ਆ। ਅਸੀਂ ਨਹੀਂ ਕਹਿੰਦੇ ਸਾਡੇ ਅਪੋਸਲ ਜੀ ਬਿਮਾਰੀਆਂ ਠੀਕ ਕਰਦੇ, ਅਸੀਂ ਨਹੀਂ ਕਹਿੰਦੇ ਸਾਡੇ ਪ੍ਰੋਫਟ ਬਿਮਾਰੀਆਂ ਠੀਕ ਕਰਦੇ। ਓਏ ਉਹ ਧਰਤੀ ਤੇ ਬਹਿ ਕੇ ਜਿੱਥੇ ਪ੍ਰਾਰਥਨਾ ਹੁੰਦੀ ਆ, 5 ਮਿੰਟ ਬੈਠੋ, ਸਭ ਠੀਕ ਹੁੰਦਾ ਆ। ਅੱਜ ਮੈਂ ਕਹਿੰਦਾ ਸਭ ਠੀਕ ਹੁੰਦਾ। ਡਿਬੇਟ ਲਾਓ। ਡਿਬੇਟ ਜਦੋਂ ਲਾਣੀ ਆ ਚੈਨਲਾਂ ਦੇ ਉੱਤੇ, ਨੈਸ਼ਨਲ ਇੰਟਰਨੈਸ਼ਨਲ ਚੈਨਲਾਂ ਦੇ ਉੱਤੇ, ਆਹ ਨਹੀਂ ਵੀ ਤੁਹਾਡੇ 15 ਜਣੇ ਤਾਂ ਸਾਡਾ ਇੱਕ ਜਣਾ, ਤੁਹਾਡੇ 15 ਤੇ ਸਾਡੇ 25 ਹੋਣੇ ਚਾਹੀਦੇ ਆ। ਕਰੋ ਡਿਬੇਟ। ਬੋਲਤੀ ਨਾ ਬੰਦ ਕਰਾਤੀ, ਨਾਨੀ ਨਾ ਚੇਤੇ ਕਰਾਤੀ। ਇਹ Albert Dua ਦਾ ਚੈਲੰਜ ਹੈ। ਸਾਡੇ ਧਰਮ ਨੂੰ ਨਾ ਛੇੜੋ। ਬਹੁਤ ਧੱਕੇ ਖਾਏ ਆ, ਬਹੁਤ ਕੁਛ ਸਹਿਆ ਆ, ਹੁਣ ਸਹਿਣਾ ਨਹੀਂ ਆ ਯਾਰ। ਬਹੁਤ ਕੁਛ ਸਹਿਆ। ਸਾਡੀਆਂ ਬੱਚੀਆਂ ਨਾਲ ਵਧੀਕੀ ਹੋਈ ਹੈ, ਸਾਡੇ ਨੌਜਵਾਨਾਂ ਦੇ ਕਤਲ ਹੋਏ ਆ। ਸ਼ਹੀਦੀਆਂ ਦੀ ਤੁਸੀਂ ਗੱਲ ਹਮੇਸ਼ਾ ਕਰਦੇ ਹੋ, ਕਿੰਨੀਆਂ ਸ਼ਹਾਦਤਾਂ ਹੋਈਆਂ ਆ ਯਾਰ, ਕਿੰਨੀਆਂ ਗਿਣਾ ਦਈਏ ਤੁਹਾਨੂੰ।
ਬਾਈ ਜੀ, ਪੰਗੇ ਨਾ ਲਓ ਸਾਡੇ ਨਾਲ ਪਲੀਜ਼। ਸਾਨੂੰ ਪ੍ਰਾਰਥਨਾ ਕਰਨ ਦਿਓ, ਪ੍ਰਾਰਥਨਾ ਕਰਨ ਦਿਓ, ਪ੍ਰਾਰਥਨਾ ਕਰਨ ਦਿਓ। ਆਹ ਕੰਮ ਨਾ ਕਰੋ ਜਿਹੜੇ ਕੰਮ ਤੁਸੀਂ ਕਰ ਰਹੇ ਹੋ। ਅੱਜ ਮੰਦਾ ਇਲਜ਼ਾਮ ਸਾਡੀ ਕੌਮ ਤੇ ਲੱਗਿਆ ਆ। ਕਿੰਨੇ ਕੁ ਸਾਡੇ ਸਕੂਲਾਂ ਦੇ ਵਿੱਚ ਰੇਪ ਹੋ ਗਏ ਯਾਰ, ਕਿੰਨੇ ਕੁ ਸਾਡੇ ਹਸਪੀਟਲਾਂ ਦੇ ਵਿੱਚ ਰੇਪ ਤੇ ਮਰਡਰ ਹੋ ਗਏ। ਹਮੇਸ਼ਾ ਤੁਹਾਡੀ ਹੀ ਸੇਵਾ ਕੀਤੀ ਹੈ। ਸਕੂਲਾਂ 'ਚ ਐਜੂਕੇਸ਼ਨ ਤੁਹਾਨੂੰ ਦਿੱਤੀ ਗਈ ਹੈ, ਮਸੀਹਤ ਜਾਂ ਕ੍ਰਿਸਚੀਅਨਿਟੀ ਨੂੰ ਨਹੀਂ ਦਿੱਤੀ ਗਈ। ਧੰਨ ਆ ਮੈਂ ਆਪਣੇ ਮਿਸ਼ਨਰੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦੂਜਿਆਂ ਨੂੰ ਮੌਕਾ ਦਿੱਤਾ ਵੀ ਅੱਗੇ ਵਧਣ ਯਾਰ, ਸਮਾਜ 'ਚ ਨਾਂ ਕਮਾਉਣ। ਜਿਨ੍ਹਾਂ ਨੂੰ ਇੰਡੀਆ Punjab ਦੇ ਵਿੱਚ ਕਿਤੇ ਮੌਕਾ ਨਹੀਂ ਮਿਲਿਆ, ਉਹਨਾਂ ਨੂੰ England, Africa, America, Australia, New Zealand ਮੌਕਾ ਮਿਲਿਆ। ਸ਼ਰਮ ਕਰੋ ਯਾਰ, ਤੁਸੀਂ ਕ੍ਰਿਸਚਨਾਂ ਦੇ ਉਲਟ ਹੋ ਗਏ। ਇਹ ਜਿਹੜੇ ਬੰਦੇ ਕ੍ਰਿਸਚਨਾਂ ਦੇ ਉਲਟ ਬੋਲਦੇ ਆ, ਮੈਂ ਸੀਐਮ ਸਾਹਿਬ ਤੇ ਪੀਐਮ ਸਾਹਿਬ ਨੂੰ ਕਹੂੰਗਾ ਉਹਨਾਂ ਤੇ ਲਗਾਮ ਲਾਓ ਭਾਜੀ। ਤੇ ਮੇਰੀ ਇੱਕ ਸੀਐਮ ਸਾਹਿਬ ਨੂੰ ਜਾਂਦੇ ਜਾਂਦੇ ਇੱਕ ਅਪੀਲ ਹੈ, 25 ਦਸੰਬਰ ਨੂੰ ਸਾਡਾ ਕ੍ਰਿਸਮਸ ਹੁੰਦਾ ਹੈ, ਹੋਲੀ ਕ੍ਰਿਸਮਸ, ਉਹਦੇ ਬਾਰੇ ਕੋਈ ਗਲਤ ਬਿਆਨਬਾਜ਼ੀ ਨਾ ਕਰੇ। ਤੇ 23 24, 23 24 ਨਹੀਂ, 23 22 21 ਦਾ ਇੱਕ ਸਾਨੂੰ ਪ੍ਰੋਗਰਾਮ ਰਾਸ਼ਟਰ ਪੱਧਰ ਤੇ ਯਾਨੀ ਰਾਜ ਪੱਧਰ ਤੇ ਦਿੱਤਾ ਜਾਵੇ, ਤਾਂ ਕਿ ਅਸੀਂ ਰਾਜ ਪੱਧਰ ਤੇ ਕ੍ਰਿਸਮਸ ਮਨਾਈਏ ਤੇ ਉਹਦਾ ਸਾਰਾ ਖਰਚਾ ਸਰਕਾਰ ਚੱਕੇ ਤੇ ਸਰਕਾਰ ਅਨਾਉਂਸ ਕਰੇ। ਸੀਐਮ ਸਾਹਿਬ, ਇਹ ਤੁਹਾਨੂੰ ਅਪੀਲ ਹੈ। ਲਵ you CM ਸਾਹਿਬ, ਅਸੀਂ ਹਮੇਸ਼ਾ ਤੁਹਾਡੇ ਨਾਲ ਹੈ। ਚਾਹੇ ਤੁਹਾਨੂੰ ਜਿਹੜਾ ਮਰਜ਼ੀ ਕੋਈ ਸ਼ਰਾਬੀ ਕਵੇ, ਕੋਈ ਕਬਾਬੀ ਕਵੇ, ਤੁਸੀਂ ਸਾਡੇ ਸੀਐਮ ਹੋ, ਸੀਐਮ ਰਹੋਗੇ ਜਦ ਤੱਕ ਸਰਕਾਰ ਹੈ। Thank you, love you ਸਾਰਿਆਂ ਨੂੰ, ਜੈ ਯਿਸੂ masih ਦੀ। ਮੈਂ ਸ਼ੇਅਰ ਕਰਨ ਲਈ ਨਹੀਂ ਕਹਿਣਾ, ਮੈਨੂੰ ਬਹੁਤ ਜਣੇ ਇਤਰਾਜ਼ ਕਰਨ ਲੱਗ ਜਾਂਦੇ ਆ ਵੀ ਭਾਜੀ ਤੁਸੀਂ ਸ਼ੇਅਰ ਕਰਨ ਲਈ ਕਹਿਣਾ, ਨਹੀਂ ਕਹਿਣਾ। Okay, love you, bye. Like ਕਰਨ ਨੂੰ ਵੀ ਨਹੀਂ ਕਹਿਣਾ।